ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਬਹੁਤ ਬਹੁਤ ਆਪਣੇ ਚੈਨਲ ਤੇ, ਜਿਹਦਾ ਨਾਮ ਹੈ Bhaina Da Boutique। ਔਰ ਆਪਾਂ ਤਾਂ ਅੱਜ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏ ਆ। ਔਰ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ, ਸਾਰੀ ਵਿਦਆਊਟ ਸਟਿਚਿੰਗ ਰਹੇਗੀ, ਠੀਕ ਹੈ ਜੀ। ਇਹ ਡਿਜ਼ਾਈਨ ਆਪਾਂ ਤੁਹਾਡੇ ਨਾਲ ਤਾਂ ਸ਼ੇਅਰ ਕਰ ਰਹੇ ਹਾਂ ਕਿਉਂਕਿ ਇਹ ਡਿਜ਼ਾਈਨ ਸਾਡੇ ਕਾਫੀ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ ਔਰ ਕਾਫੀ ਸਾਰੇ ਇਹ ਵਾਲੇ ਡਿਜ਼ਾਈਨ ਜਿਹੜੇ ਰਿਪੀਟ ਤੇ ਬਣ ਰਹੇ ਨੇ। ਔਰ ਜਿਵੇਂ ਜਿਵੇਂ ਕਲਰ ਚੇਂਜ ਹੋ ਰਿਹਾ, ਉਵੇਂ ਉਵੇਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਲੱਗਦਾ ਰਹੇਗਾ ਵੀ ਕਿਹੜਾ ਡਿਜ਼ਾਈਨ ਕਿਸ ਕਲਰ ਦੇ ਉੱਪਰ ਜ਼ਿਆਦਾ ਵਧੀਆ ਲੱਗ ਰਿਹਾ, ਠੀਕ ਹੈ ਜੀ। ਤੇ ਵੈਸੇ ਜਿੰਨੇ ਵੀ ਡਿਜ਼ਾਈਨ ਬਣੇ ਨੇ, ਬਹੁਤ ਹੀ ਸੋਹਣੇ ਕਲਰ ਦੇ ਉੱਪਰ ਬਣੇ ਨੇ ਔਰ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਬਣੇ ਨੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ, ਜਿਹੜੀਆਂ ਨਵੀਆਂ ਭੈਣਾਂ ਜੁੜਦੀਆਂ, ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਤੇ ਮੈਂ ਕਈ ਵਾਰ ਵੀਡੀਓ ਵਿੱਚ ਦੱਸ ਦਿੰਦੀ ਹੁੰਦੀ ਹਾਂ ਕਿ ਸਾਡਾ ਡਿਸਟ੍ਰਿਕਟ ਹੈਗਾ ਜੀ ਸੰਗਰੂਰ, ਸ਼ਹਿਰ ਸਾਡਾ ਸੁਨਾਮ। ਤੇ ਇਸ ਟਾਈਮ ਮੈਂ ਆਪਣੇ ਪਿੰਡ ਤੋਂ, ਆਪਣੇ ਘਰ ਤੋਂ ਜਿਹੜਾ ਕੰਮ ਹੈ ਉਹ ਕਰ ਰਹੀ ਹਾਂ, ਠੀਕ ਹੈ ਜੀ। ਫਿਲਹਾਲ ਅਜੇ ਵਿਜ਼ਿਟ ਕਰਨ ਲਈ ਕੋਈ ਆਪਸ਼ਨ ਨਹੀਂ ਹੈਗੀ, ਆਪਣਾ ਬੁਟੀਕ ਰੈਡੀ ਹੋ ਰਿਹਾ, ਇੱਕ ਮੰਥ ਦੇ ਵਿੱਚ ਵਿੱਚ ਆਪਣਾ ਬੁਟੀਕ ਰੈਡੀ ਹੋ ਜਾਏਗਾ ਤੇ ਤੁਸੀਂ ਐਨੀ ਟਾਈਮ ਵਿਜ਼ਿਟ ਕਰ ਸਕਦੇ ਹੋ, ਠੀਕ ਹੈ ਜੀ। ਤੇ ਤੁਸੀਂ ਆਪਣਾ ਜੋ ਵੀ ਤੁਸੀਂ ਆਰਡਰ ਦੇਣਾ, ਸਾਨੂੰ WhatsApp ਤੇ ਮੈਸੇਜ ਕਰਕੇ ਆਰਡਰ ਆਪਣਾ ਜਿਹੜਾ ਦੇ ਸਕਦੇ ਹੋ, ਠੀਕ ਹੈ ਜੀ। ਔਰ ਆਰਡਰ ਦੇਣ ਲੱਗਿਆਂ ਵੀ ਕਾਫੀ ਭੈਣਾਂ ਟੈਨਸ਼ਨ 'ਚ ਹੁੰਦੀਆਂ ਨੇ ਕਿ ਅਸੀਂ ਪਹਿਲਾਂ ਕਿਸੇ ਹੋਰ ਬੁਟੀਕ ਨੂੰ ਆਰਡਰ ਦਿੱਤਾ ਸੀ, ਉੱਥੇ ਸਾਡੇ ਨਾਲ ਇਦਾਂ ਹੋਇਆ, ਉਦਾਂ ਹੋਇਆ। ਤੁਹਾਨੂੰ ਇੱਥੇ ਆ ਕੇ ਕਿਸੇ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਬਕਾਇਦਾ ਤੁਹਾਡੇ ਨਾਲ ਆਰਡਰ ਫਾਈਨਲ ਕਰਨ ਤੋਂ ਪਹਿਲਾਂ ਤੁਹਾਡੇ ਨਾਲ ਕਾਲ ਤੇ ਗੱਲ ਹੋਏਗੀ, ਕਾਲ ਤੇ ਗੱਲ ਕਰਕੇ ਸਾਰਾ ਆਰਡਰ ਫਾਈਨਲ ਕਰਕੇ ਤੁਹਾਡਾ ਫਿਰ ਆਪਾਂ ਜਿਹੜਾ ਤੁਹਾਡਾ ਕੰਮ ਹੈ ਸ਼ੁਰੂ ਕਰਾਂਗੇ, ਠੀਕ ਹੈ ਜੀ। ਅਗਰ ਤੁਹਾਡੀ ਪੇਮੈਂਟ ਸਾਡੇ ਕੋਲ ਆ ਜਾਂਦੀ, ਤੁਸੀਂ ਬਿਲਕੁਲ ਟੈਨਸ਼ਨ ਨਹੀਂ ਲੈਣੀ ਹੈਗੀ ਕਿ ਤਾਂ ਸਾਡੀ ਪੇਮੈਂਟ ਪਤਾ ਨਹੀਂ ਸੇਫ ਜਗ੍ਹਾ ਗਈ ਜਾਂ ਨਹੀਂ। ਤੁਸੀਂ ਅਗਰ ਨਹੀਂ ਵੀ ਤੁਹਾਨੂੰ ਕੋਈ ਸੂਟ ਪਸੰਦ ਆਇਆ, ਤੁਹਾਡਾ ਆਰਡਰ ਜਿਹੜਾ ਕੋਈ ਬਣਦਾ, ਤੁਹਾਨੂੰ ਲੱਗਦਾ ਕਿ ਸਾਡਾ ਇਹ ਸਾਡੇ ਚੁਆਇਸ ਦੇ ਅਕੋਰਡਿੰਗ ਨਹੀਂ ਬਣਿਆ, ਤੁਸੀਂ ਸਾਨੂੰ ਮੈਸੇਜ ਜਿਹੜਾ ਕਰ ਸਕਦੇ ਹੋ ਔਰ ਆਪਣਾ ਜਿਹੜਾ ਸੂਟ ਉਹ ਚੇਂਜ ਕਰਵਾ ਸਕਦੇ ਹੋ। ਇਦਾਂ ਦੀ ਕੋਈ ਗੱਲ ਨਹੀਂ, ਠੀਕ ਹੈ ਜੀ, ਕਿਉਂਕਿ ਪੈਸਾ ਤੁਹਾਡਾ ਲੱਗ ਰਿਹਾ ਔਰ ਕੰਮ ਵੀ ਆਪਾਂ ਤੁਹਾਡੀ ਪਸੰਦ ਦਾ ਹੀ ਕਰਕੇ ਦੇਣਾ ਹੈ। ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਤੇ ਜਿਹੜੀਆਂ ਭੈਣਾਂ ਤਾਂ ਪਹਿਲੇ ਦਿਨ ਤੋਂ ਆਪਾਂ ਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਤਾਂ ਪਤਾ ਹੈ ਕਿ ਇਹ ਡਿਜ਼ਾਈਨ ਜਿਹੜਾ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਤੇ ਜਿਸ ਦਿਨ ਦੀ ਆਪਾਂ ਇਹ ਵੀਡੀਓ ਪਾਈ ਸੀ ਇਸ ਡਿਜ਼ਾਈਨ ਦੀ, ਤਾਂ ਉਸੇ ਦਿਨ ਤੋਂ ਹੀ ਭੈਣਾਂ ਇਸ ਡਿਜ਼ਾਈਨ ਦੀਆਂ ਜਿਹੜੀਆਂ ਨੇ ਉਹ ਫੈਨ ਹੋ ਗਈਆਂ ਸੀ, ਠੀਕ ਹੈ। ਇਸ ਤਰ੍ਹਾਂ ਆਪਣਾ ਬਹੁਤ ਹੀ ਸੋਹਣਾ ਸਿੰਪਲ ਜਿਹਾ ਨੈਕ ਬਣਿਆ ਹੋਇਆ, ਆਪਾਂ ਸਿੰਗਲ ਕਲਰ ਹੀ ਲਗਾਇਆ ਇੱਥੇ। ਤੁਸੀਂ ਦੇਖ ਸਕਦੇ ਹੋ ਕਿ ਫੈਬਰਿਕ ਦਾ ਕਲਰ ਜਿਹੜਾ ਰਹੇਗਾ ਮਹਿਰੂਨ, ਠੀਕ ਹੈ। ਔਰ ਉੱਪਰ ਜਿਹੜਾ ਥ੍ਰੈਡ ਆਪਾਂ ਨੇ ਐਡ ਔਨ ਕੀਤਾ ਹੋਇਆ, ਉਹ ਆਪਾਂ ਕੀਤਾ ਹੋਇਆ ਬਹੁਤ ਹੀ ਪਿਆਰਾ ਜਿਹਾ ਲਾਈਟ ਸਕਿਨ ਕਲਰ, ਤੁਸੀਂ ਦੇਖ ਸਕਦੇ ਹੋ। ਇਸ ਨਾਲ ਕਲਰ ਕੰਬੀਨੇਸ਼ਨ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣਦਾ ਹੈ, ਠੀਕ ਹੈ ਜੀ। ਔਰ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ, ਠੀਕ ਹੈ। ਘੇਰਾ ਚਾਕ ਜਿਹੜੇ ਇਹਦੇ ਵਿੱਚ ਬਣੇ ਹੋਏ ਨੇ, ਠੀਕ ਹੈ। ਜਿਹੜਾ ਤੁਸੀਂ ਆਪਣੇ ਸੂਟ ਡਿਜ਼ਾਈਨ ਕਰਾਉਣੇ ਨੇ, ਕਾਫੀ ਵਾਰ ਮੈਨੂੰ ਇਦਾਂ ਮੈਸੇਜ ਆਉਂਦਾ ਕਿ ਮੈਮ ਸਾਨੂੰ ਸੂਟ ਚਾਹੀਦੇ ਨੇ, ਸਾਨੂੰ ਥੋੜੀ ਜਲਦੀ ਐਮਰਜੈਂਸੀ ਹੈ। ਦੇਖੋ, ਸਾਡੇ ਕੋਲ ਜਿੰਨੇ ਵੀ ਸੂਟ ਡਿਜ਼ਾਈਨ ਹੁੰਦੇ ਨੇ, ਸਾਰੇ ਮੈਜ਼ਰਮੈਂਟ ਦੇ ਅਕੋਰਡਿੰਗ ਡਿਜ਼ਾਈਨ ਆਪਾਂ ਕਰਦੇ ਹਾਂ, ਠੀਕ ਹੈ। ਕੋਈ ਵੀ ਆਪਾਂ ਜਿਹੜਾ ਵੀ ਇਦਾਂ ਐਡਵਾਂਸ ਦੇ ਵਿੱਚ ਨਹੀਂ ਬਣਾ ਕੇ ਰੱਖਦੇ ਹੈਗੇ, ਕਿਉਂਕਿ ਸਾਡਾ ਕੰਮ ਇਹੀ ਹੈ ਕਿ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਆਪਾਂ ਸੂਟ ਰੈਡੀ ਕਰਨੇ ਨੇ। ਔਰ ਅਗਰ ਆਪਾਂ ਇਦਾਂ ਬਣਾ ਕੇ ਰੱਖ ਲੈਂਦੇ ਹਾਂ ਤਾਂ ਉਹਦਾ ਕੋਈ ਫਾਇਦਾ ਹੀ ਨਹੀਂ ਹੈਗਾ, ਠੀਕ ਹੈ ਜੀ, ਕਿਉਂਕਿ ਸਭ ਦੇ ਸਾਈਜ਼ ਜਿਹੜੇ ਨੇ ਅਲੱਗ-ਅਲੱਗ ਹੁੰਦੇ ਨੇ। ਲਓ ਜੀ, ਇਸ ਤਰ੍ਹਾਂ ਰਹੇਗਾ ਆਪਣੀਆਂ ਬਾਹਾਂ ਦੇ ਉੱਪਰ ਕੰਮ, ਠੀਕ ਹੈ।
ਮਾਰਲ ਕੋਟਲਾ।
ਬਹੁਤ ਹੀ ਸੋਹਣਾ ਕੰਮ ਜਿਹੜਾ ਆਪਣੀਆਂ ਬਾਹਾਂ ਦੇ ਉੱਪਰ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਸਿੰਪਲ ਸੋਬਰ ਕੰਮ ਆਪਣੀ ਸ਼ਰਟ ਦੇ ਉੱਪਰ ਹੈ ਔਰ ਸਿੰਪਲ ਜਿਹੜਾ ਬਾਹਾਂ ਦੇ ਉੱਪਰ ਥੋੜਾ ਜਿਹਾ ਹੈਵੀ ਕੰਮ ਹੈ, ਠੀਕ ਹੈ। ਜਦੋਂ ਇਹ ਸੂਟ ਪ੍ਰੋਪਰ ਰੈਡੀ ਹੋਏਗਾ, ਇਹਦੀ ਤੁਹਾਨੂੰ ਲੁੱਕ ਪ੍ਰੋਪਰ ਸਿਲਾਈ ਹੋਣ ਤੋਂ ਬਾਅਦ ਵੀ ਦਵਾਂਗੇ। ਵੈਸੇ ਆਪਾਂ ਪਹਿਲਾਂ ਤੁਹਾਨੂੰ ਇਸ ਸੂਟ ਦੀ ਲੁੱਕ ਜਿਹੜੀ ਪ੍ਰੋਪਰ ਦਿਖਾ ਚੁੱਕੇ ਹਾਂ, ਕਿਉਂਕਿ ਸਟਿਚਿੰਗ ਵਾਲੇ ਸੂਟਾਂ ਦੀ ਹੀ ਵੀਡੀਓ ਆਪਾਂ ਅਪਲੋਡ ਕੀਤੀ ਸੀ, ਜਿਨ੍ਹਾਂ ਤੋਂ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਇਹ ਵਾਲਾ ਡਿਜ਼ਾਈਨ ਔਰ ਕਾਫੀ ਸਾਰੇ ਇਹ ਵਾਲੇ ਜਿਹੜੇ ਸੂਟ ਨੇ, ਡਿਜ਼ਾਈਨ ਜਿਹੜੇ ਰੈਡੀ ਹੋ ਰਹੇ ਨੇ, ਠੀਕ ਹੈ ਜੀ। ਇਹਦੇ ਵਿੱਚ ਕੰਮ ਰਹੇਗਾ ਘੇਰੇ ਦਾ, ਚਾਕ ਦਾ ਔਰ ਨੈਕ ਦਾ ਔਰ ਬਾਜੂ ਦਾ, ਠੀਕ ਹੈ ਜੀ। ਔਰ ਮੈਨੂੰ ਲੱਗਦਾ ਕਿ ਸਲਵਾਰ ਦੇ ਉੱਪਰ ਵੀ ਹੋਏਗਾ। ਅਗਰ ਤੁਸੀਂ ਸਲਵਾਰ ਲਾਈਕ ਕਰਦੇ, ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਅਗਰ ਤੁਸੀਂ ਸਲਵਾਰ ਨਹੀਂ ਲਾਈਕ ਕਰਦੇ, ਤੁਸੀਂ ਸਕਿਪ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਸਿਰਫ ਬਾਹਾਂ ਦੇ ਉੱਪਰ ਹੀ ਕੰਮ ਜਿਹੜਾ ਕੀਤਾ ਹੋਇਆ। ਤੁਸੀਂ ਸਲਵਾਰ ਦੇ ਉੱਪਰ ਕਰਵਾਉਣਾ ਚਾਹੁੰਦੇ, ਤੁਸੀਂ ਸਲਵਾਰ ਦੇ ਉੱਪਰ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ। ਔਰ ਸਕਰੀਨ ਉੱਪਰ ਜਿਹੜਾ ਪ੍ਰਾਈਸ ਸ਼ੋ ਹੋ ਰਿਹਾ ਜੀ, ਵਿਦਆਊਟ ਸਟਿਚਿੰਗ ਔਰ ਵਿਦਆਊਟ ਦੁਪੱਟਾ ਹੋ ਰਿਹਾ, ਠੀਕ ਹੈ। ਦੁਪੱਟਾ ਤੁਸੀਂ ਕਿਸ ਤਰ੍ਹਾਂ ਦਾ ਲਗਵਾਉਣਾ, ਉਹ ਤੁਹਾਡੀ ਚੁਆਇਸ ਰਹੇਗੀ। ਆਪਣੇ ਕੋਲ ਦੁਪੱਟਿਆਂ ਦੀ ਜਿਹੜੀ ਰੇਂਜ ਹੈ ਜੀ, ਉਹ ਵਿਦਨ ਟਾਈ ਐਂਡ ਡਾਈ ਅਗਰ ਮੈਂ ਗੱਲ ਕਰਾਂ ਤਾਂ ਅਰਾਊਂਡ 850 ਰੁਪਏ ਦਾ ਦੁਪੱਟਾ ਰੈਡੀ ਹੁੰਦਾ ਟਾਈ ਐਂਡ ਡਾਈ ਵਾਲਾ, ਔਰ ਅੱਛੀ ਕੁਆਲਿਟੀ ਦਾ ਜਿਹੜਾ ਦੁਪੱਟਾ ਹੋਏਗਾ। ਜਿਹੜਾ ਦੁਪੱਟਾ ਸਾਡੇ ਇਸ ਫੈਬਰਿਕ ਦੇ ਨਾਲ ਸੂਟ ਕਰੇਗਾ, ਅਸੀਂ ਉਹੀ ਦੁਪੱਟਾ ਜਿਹੜਾ ਐਡ ਔਨ ਕਰਾਂਗੇ, ਠੀਕ ਹੈ ਜੀ। ਔਰ ਸਕਰੀਨ ਉੱਪਰ ਆਪਣਾ WhatsApp number ਚੱਲ ਰਿਹਾ, ਠੀਕ ਹੈ। ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਪਸੰਦ ਆ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣੇ ਲਈ ਸੂਟ ਜਿਹੜੇ ਡਿਜ਼ਾਈਨ ਕਰਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਰਹੇਗਾ ਜੀ ਆਪਣਾ ਅਗਲਾ ਸੂਟ। ਬਹੁਤ ਹੀ ਜ਼ਿਆਦਾ ਸੋਹਣਾ ਹੈ। ਕਲਰ ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਜਿਹਾ ਕਲਰ ਹੈ। ਔਰ ਸਾਰਾ ਹੀ ਜਿਹੜਾ ਇਹ ਕੰਮ ਰਹੇਗਾ ਅੱਜ ਵਾਲਾ, ਜਿੰਨੀ ਵੀ ਕਲੈਕਸ਼ਨ ਰਹੇਗੀ, ਸਾਰੀ ਕਾਟਨ ਟੱਚ ਦੇ ਉੱਪਰ ਰਹੇਗੀ। ਇਸ ਤਰ੍ਹਾਂ ਬਹੁਤ ਸੋਹਣਾ ਕੰਮ ਆਪਣੇ ਘੇਰੇ ਦੇ ਉੱਪਰ ਹੋਇਆ ਹੈ। ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਣੀ ਆ। ਬਹੁਤ ਸੋਹਣੇ ਫਲਾਰ, ਤਿੰਨ ਫਲਾਰ ਰਹਿਣਗੇ ਜੀ ਆਪਣੇ ਘੇਰੇ ਦੇ ਉੱਪਰ, ਠੀਕ ਹੈ। ਔਰ ਬਹੁਤ ਸੋਹਣੀ ਛੋਟੀ ਛੋਟੀ ਵਿੱਚ ਆਪਾਂ ਬੂਟੀ ਦਿੱਤੀ ਹੋਈ ਹੈ ਔਰ ਇਸ ਤਰ੍ਹਾਂ ਵੇਲ ਰਹੇਗੀ ਉੱਪਰ ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਰਹੇਗੀ, ਠੀਕ ਹੈ ਜੀ। ਔਰ ਇੱਥੇ ਮੈਂ ਸਾਰੀਆਂ ਭੈਣਾਂ ਦਾ ਜਿਹੜਾ ਇੱਕ ਡਾਊਟ ਹੈ, ਉਹ ਕਲੀਅਰ ਕਰ ਦੇਣਾ ਚਾਹੁੰਦੀ ਹਾਂ। ਕਈ ਵਾਰ ਸਾਨੂੰ ਮੈਸੇਜ ਆਉਂਦੇ ਨੇ ਵੀ ਪ੍ਰਾਈਸ ਵਾਸਤੇ, ਤਾਂ ਪ੍ਰਾਈਸ ਪੁੱਛ ਕੇ ਤੋਂ ਫਿਰ ਕਹਿੰਦੇ ਨੇ ਵੀ ਕਾਟਨ ਦੇ ਉੱਪਰ ਬਣਿਆ ਹਨਾ, ਤੇ ਕਾਟਨ ਦਾ ਮਤਲਬ ਇਹ ਨਹੀਂ ਹੈਗਾ ਕਿ ਹਲਕੀ ਕੁਆਲਿਟੀ, ਠੀਕ ਹੈ ਜੀ। ਕਾਟਨ ਦੇ ਵਿੱਚ ਅੱਜ ਕੱਲ ਬਹੁਤ ਸਾਰੀ ਕੁਆਲਿਟੀ ਆਈ ਹੋਈ ਹੈ, ਬਹੁਤ ਅੱਛੀ ਕੁਆਲਿਟੀ ਦੇ ਵਿੱਚ ਆਪਾਂ ਕੰਮ ਜਿਹੜਾ ਕਰਕੇ ਦੇ ਰਹੇ ਹਾਂ ਤੁਹਾਨੂੰ। ਤੁਸੀਂ ਦੇਖ ਸਕਦੇ ਹੋ, ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ। ਕੁਝ ਵੀਡੀਓ ਦੇ ਵਿੱਚ ਵੀ ਤੁਹਾਨੂੰ ਪਤਾ ਲੱਗਦਾ ਹੋਣਾ, ਠੀਕ ਹੈ ਜੀ। ਅੱਛੀ ਕਾਟਨ ਦੇ ਉੱਪਰ ਹੀ ਆਪਾਂ ਤੁਹਾਨੂੰ ਕੰਮ ਜਿਹੜਾ ਕਰਵਾ ਕੇ ਦੇ ਰਹੇ ਹਾਂ। ਇਸ ਦੇ ਉੱਪਰ ਤੁਸੀਂ ਦੇਖ ਸਕਦੇ ਹੋ, ਬਾਜ਼ੂ ਦੇ ਉੱਪਰ ਇੱਕ ਇੱਕ ਵੇਲ ਰਹੇਗੀ, ਠੀਕ ਹੈ ਜੀ। ਔਰ ਕੰਮ ਬਹੁਤ ਹੀ ਸਿੰਪਲ ਸੋਬਰ ਜਿਹਾ ਹੋਇਆ ਹੋਇਆ। ਤੁਸੀਂ ਇਹ ਸੂਟ ਜਿੱਦਾਂ ਗੁਰਦੁਆਰਾ ਸਾਹਿਬ ਲਈ ਪਾ ਕੇ ਜਾ ਸਕਦੇ ਹੋ, ਠੀਕ ਹੈ ਜੀ। ਕਿਸੇ ਛੋਟੇ ਮੋਟੇ ਪਾਰਟੀ ਫੰਕਸ਼ਨ ਤੇ ਤੁਸੀਂ ਜਾਣਾ ਚਾਹੁੰਦੇ ਹੋ, ਕਿਸੇ ਬਰਥਡੇ ਪਾਰਟੀ ਜਿੱਦਾਂ ਹੋ ਜਾਂਦਾ ਨਾ ਕਿ ਆਪਣੇ ਨੀਅਰ ਹੀ ਹੈ ਨਾ, ਆਪਣੇ ਸਰਕਲ ਦੇ ਵਿੱਚ ਛੋਟਾ ਮੋਟਾ ਫੰਕਸ਼ਨ ਹੁੰਦਾ ਬਰਥਡੇ ਦਾ ਬੱਚਿਆਂ ਦਾ ਹਨਾ, ਤਾਂ ਉਸ ਤਰ੍ਹਾਂ ਤੁਸੀਂ ਆਰਾਮ ਨਾਲ ਪਾ ਕੇ ਜਾ ਸਕਦੇ ਹੋ ਗਰਮੀ ਦੇ ਵਿੱਚ। ਇਸ ਤਰ੍ਹਾਂ ਰਹੇਗਾ ਆਪਣੀ ਸਲਵਾਰ ਦੇ ਉੱਪਰ ਕੰਮ। ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਕੰਮ ਹੋਇਆ ਹੋਇਆ ਜੀ। ਦੇਖ ਸਕਦੇ ਹੋ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਆਪਾਂ ਨੇ ਐਡ ਔਨ ਕੀਤੇ ਹੋਏ ਨੇ। ਤੇ ਇਸ ਦਾ ਵੀ ਪ੍ਰਾਈਸ ਜਿਹੜਾ ਵਿਦਆਊਟ ਦੁਪੱਟਾ ਔਰ ਵਿਦਆਊਟ ਸਟਿਚਿੰਗ ਜਿਹੜਾ ਸ਼ੋ ਹੋ ਰਿਹਾ ਜੀ, ਠੀਕ ਹੈ। ਬਹੁਤ ਹੀ ਪਿਆਰੀ ਜੀ ਕਾਟਨ ਆਪਾਂ ਨੇ ਇੱਥੇ ਐਡ ਔਨ ਕੀਤੀ ਹੋਈ ਹੈ। ਤੁਸੀਂ ਕਿਸੇ ਵੀ ਕਾਟਨ ਦੇ ਉੱਪਰ ਕਰਵਾ ਸਕਦੇ ਹੋ, ਰੂਬੀ ਕਾਟਨ ਤੇ ਕਰਵਾ ਸਕਦੇ ਹੋ, ਕ੍ਰਸ਼ ਕਾਟਨ ਤੇ ਕਰਵਾ ਸਕਦੇ ਹੋ, ਟੈਬੀ ਕਾਟਨ ਤੇ ਕਰਵਾ ਸਕਦੇ ਹੋ, ਮਲਬਰੀ ਕਾਟਨ ਤੇ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਕਾਫੀ ਸਾਰੀਆਂ ਕਾਟਨ ਜਿਹੜੀਆਂ ਮਾਰਕੀਟ ਦੇ ਵਿੱਚ ਆ ਚੁੱਕੀਆਂ ਨੇ ਜੀ।
ਲਓ ਜੀ, ਇਹ ਡਿਜ਼ਾਈਨ ਔਰ ਮਹਿਰੂਨ ਵਾਲਾ ਜਿਹੜਾ ਤੁਹਾਨੂੰ ਫਸਟ ਤੇ ਦਿਖਾਇਆ ਸੀ, ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਵੈਸੇ ਤਾਂ ਸਾਡੇ ਜਿੰਨੇ ਵੀ ਡਿਜ਼ਾਈਨ ਬਣਦੇ ਨੇ ਜੀ, ਸਾਰੇ ਪਸੰਦ ਕੀਤੇ ਜਾਂਦੇ ਨੇ। ਕੁਝ ਡਿਜ਼ਾਈਨ ਇਦਾਂ ਦੇ ਹੁੰਦੇ ਨੇ ਜੋ ਭੈਣਾਂ ਦੇ ਦਿਲਾਂ ਤੇ ਰਾਜ ਕਰਨ ਲੱਗ ਜਾਂਦੇ ਨੇ। ਹੁਣ ਤੁਸੀਂ ਇਹ ਵਾਲਾ ਡਿਜ਼ਾਈਨ ਚੈੱਕ ਕਰੋ। ਇਸ ਦਾ ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰਵਾਉਣੀ ਹੈ ਮੈਂ ਤੁਹਾਨੂੰ। ਤੁਸੀਂ ਦੇਖ ਸਕਦੇ ਹੋ, ਜਿਹੜਾ ਕੰਮ ਇਸ ਤਰ੍ਹਾਂ ਲੱਗਦਾ ਕਿ ਜਿੱਦਾਂ ਆਪਾਂ ਪੁਰਾਣੇ ਸਮਿਆਂ ਦੇ ਵਿੱਚ ਜਿੱਦਾਂ ਸ਼ਾਲ ਕੱਢਦੇ ਹੁੰਦੇ ਸੀ ਨਾ, ਉਸ ਤਰ੍ਹਾਂ ਦਾ ਵਰਕ ਜਿਹੜਾ ਸੂਟ ਦੇ ਉੱਪਰ ਆਪਾਂ ਨੇ ਕੀਤਾ ਹੋਇਆ। ਔਰ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਫੈਬਰਿਕ ਦਾ ਕਲਰ ਹੈ ਜੀ ਆਪਣਾ। ਗ੍ਰੀਨ ਅਗਰ ਮੈਂ ਗੱਲ ਕਰਾਂ ਤੇ ਬਹੁਤ ਸੋਹਣਾ ਮਹਿੰਦੀ ਗ੍ਰੀਨ, ਬੋਟਲ ਗ੍ਰੀਨ ਦੇ ਵਿੱਚ ਇਹ ਵਾਲਾ ਕਲਰ ਆ ਰਿਹਾ। ਇਸ ਤਰ੍ਹਾਂ ਨੀਚੇ ਫਲਾਵਰ ਬਣ ਕੇ ਉੱਪਰ ਸੈਂਟਰ ਪੈਨਲ ਬਣਿਆ ਹੋਇਆ ਉੱਪਰ ਤੱਕ। ਇਹ ਆਪਣੇ ਨੈਕ ਤੱਕ ਦੀਆਂ ਜਿਹੜੀਆਂ ਲਾਈਨਾਂ ਆਪਾਂ ਨੇ ਜਿਹੜਾ ਸੈਂਟਰ ਪੈਨਲ ਉਹ ਦਿੱਤਾ ਹੋਇਆ। ਔਰ ਇਹ ਵਾਲਾ ਫੈਬਰਿਕ ਰਹੇਗਾ ਜੀ ਜਿਹੜਾ, ਇਹ ਰਹੇਗਾ ਪਸ਼ਮੀਨਾ, ਠੀਕ ਹੈ? ਕਿਉਂਕਿ ਕੁਝ ਕੰਟਰੀ ਦੇ ਵਿੱਚ ਹਜੇ ਵੀ ਸਰਦੀ ਹੈ ਤੇ ਇਸ ਕਰਕੇ ਭੈਣਾਂ ਜਿਹੜੇ ਪਸ਼ਮੀਨੇ ਦੇ ਉੱਪਰ ਸੂਟ ਜਿਹੜੇ ਰੈਡੀ ਕਰਵਾ ਰਹੀਆਂ ਨੇ, ਠੀਕ ਹੈ ਜੀ। ਤੇ ਤੁਸੀਂ ਸੇਮ ਬਣਾਉਣਾ, ਸੇਮ ਬਣਾ ਸਕਦੇ ਹੋ। ਜੇ ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ ਹੋ, ਤੁਸੀਂ ਕਲਰ ਚੇਂਜ ਵੀ ਕਰ ਸਕਦੇ ਹੋ, ਠੀਕ ਹੈ ਜੀ। ਜਿਵੇਂ ਜਿਵੇਂ ਕਲਰ ਚੇਂਜ ਹੋਏਗਾ ਸੂਟ ਦਾ, ਉਹਦੇ ਅਕੋਰਡਿੰਗ ਹੀ ਆਪਾਂ ਥ੍ਰੈਡ ਦਾ ਕਲਰ ਜਿਹੜਾ ਚੇਂਜ ਕਰ ਦਾਂਗੇ, ਠੀਕ ਹੈ। ਇਹ ਆਪਾਂ ਰਾਮਟੈਕਸ ਪਸ਼ਮੀਨੇ ਦੇ ਉੱਪਰ ਕੀਤਾ। ਤੁਸੀਂ ਇਸ ਨੂੰ ਕਾਟਨ ਤੇ ਕਰਵਾ ਸਕਦੇ ਹੋ, ਕਰੇਪ ਤੇ ਕਰਵਾ ਸਕਦੇ ਹੋ, ਠੀਕ ਹੈ ਜੀ, ਸਿਲਕ ਤੇ ਕਰਵਾ ਸਕਦੇ ਹੋ। ਉਹ ਤੁਹਾਡੀ ਚੁਆਇਸ ਰਹੇਗੀ ਕਿ ਤੁਸੀਂ ਕਿਸ ਦੇ ਉੱਪਰ ਕਰਵਾਉਣਾ ਪਸੰਦ ਕਰਦੇ ਹੋ। ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਆਪਾਂ ਤੁਹਾਨੂੰ ਕੰਮ ਕਰਕੇ ਦਵਾਂਗੇ। ਲਓ ਜੀ, ਇਹਦੇ ਵਿੱਚ ਜਿਹੜੇ ਜਿਹੜੇ ਨਵੇਂ ਕਲਰ ਬਣੇ ਨੇ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਇਸ ਦੇ ਵਿੱਚ ਇੱਕ ਇਹ ਵਾਲਾ ਕਲਰ ਰੈਡੀ ਹੋਇਆ, ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ ਇਹ ਵੀ। ਇਸ ਤਰ੍ਹਾਂ ਇਸ ਦੇ ਉੱਪਰ ਵੀ ਆਪਾਂ ਨੇ ਮਹਿਰੂਨ ਕਲਰ ਲਗਾਇਆ ਹੋਇਆ, ਵਿੱਚ ਜਰੀ ਦਿੱਤੀ ਹੋਈ ਹੈ, ਮਹਿਰੂਨ ਕਲਰ ਲਗਾਇਆ ਹੋਇਆ, ਕਿਉਂਕਿ ਦੇਖੋ ਗ੍ਰੀਨ ਪਿਸਤਾ ਦੇ ਉੱਪਰ ਆਪਾਂ ਦੇਖ ਸਕਦੇ ਹਾਂ ਵੀ ਜ਼ਿਆਦਾ ਮਹਿਰੂਨ ਕਲਰ ਹੀ ਉੱਠ ਕੇ ਆਉਂਦਾ, ਠੀਕ ਹੈ ਜੀ। ਬਹੁਤ ਪਿਆਰਾ ਲੱਗ ਰਿਹਾ, ਤੁਸੀਂ ਦੇਖ ਸਕਦੇ ਹੋ। ਇਹਦੇ ਉੱਪਰ ਆਪਾਂ ਬੇਬੀ ਪਿੰਕ ਵੀ ਐਡ ਕਰ ਸਕਦੇ ਸੀ, ਬਟ ਜ਼ਿਆਦਾ ਜਿਹੜਾ ਕਲਰ ਕੰਬੀਨੇਸ਼ਨ ਜਿਹੜਾ ਉੱਠ ਕੇ ਆ ਰਿਹਾ ਸੀ, ਉਹ ਮਹਿਰੂਨ ਨਾਲ ਹੀ ਉੱਠ ਕੇ ਆ ਰਿਹਾ ਸੀ, ਠੀਕ ਹੈ ਜੀ। ਇਹਦੇ ਵੀ ਸੈਂਟਰ ਪੈਨਲ, ਨੀਚੇ ਫਲਾਵਰ ਡਿਜ਼ਾਈਨ ਸੇਮ ਰਹੇਗਾ, ਸਿਰਫ ਕਲਰ ਥੋੜਾ ਡਿਫਰੈਂਟ ਰਹੇਗਾ, ਠੀਕ ਹੈ ਜੀ। ਫੈਬਰਿਕ ਬਹੁਤ ਹੀ ਪਿਆਰਾ ਹੈ ਜੀ। ਤੁਸੀਂ ਸੇਮ ਕਲਰ ਤੇ ਕਰਵਾ ਸਕਦੇ ਹੋ, ਕਲਰ ਤੁਸੀਂ ਚੇਂਜ ਕਰਨਾ, ਤੁਸੀਂ ਚੇਂਜ ਵੀ ਕਰ ਸਕਦੇ ਹੋ, ਠੀਕ ਹੈ ਜੀ। ਬਾਜ਼ੂ ਦਾ ਕੰਮ ਰਹੇਗਾ, ਸ਼ਰਟ ਦੇ ਉੱਪਰ ਕੰਮ ਰਹੇਗਾ, ਠੀਕ ਹੈ। ਇਸ ਤਰ੍ਹਾਂ ਇਹ ਸਾਰੇ ਸਟਿਚਿੰਗ ਹੋਣ ਲਈ ਜਾਣੇ ਨੇ, ਬਟ ਆਪਾਂ ਸ਼ੇਅਰ ਤਾਂ ਕਰ ਰਹੇ ਹਾਂ ਕਿਉਂਕਿ ਕਾਫੀ ਸਾਰੇ ਨਵੀਆਂ ਭੈਣਾਂ ਦੇ ਮੈਸੇਜ ਆ ਜਾਂਦੇ ਨੇ ਤੇ ਉਹ ਫਿਰ ਸਾਨੂੰ ਕਹਿੰਦੇ ਨੇ ਕਿ ਪਲੀਜ਼ ਸਾਨੂੰ ਪਿਕਚਰ ਸ਼ੇਅਰ ਕਰ ਦਿਓ। ਤੇ ਮੈਂ ਉਹਨਾਂ ਭੈਣਾਂ ਤੋਂ ਸੌਰੀ ਫੀਲ ਮੰਗਦੀ ਹਾਂ ਜਿਹੜੀਆਂ ਭੈਣਾਂ ਪਿਕਚਰ ਮੰਗਦੀਆਂ ਨੇ ਔਰ ਸਾਡੇ ਕੋਲ ਪਿਕਚਰ ਜਿਹੜੀ ਸ਼ੇਅਰ ਨਹੀਂ ਹੁੰਦੀ, ਕਿਉਂਕਿ ਟਾਈਮ ਬਹੁਤ ਘੱਟ ਹੁੰਦਾ ਜੀ ਆਪਣੇ ਕੋਲ, ਸਾਰਾ ਦਿਨ ਇਸੇ ਕੰਮ ਦੇ ਵਿੱਚ ਹੀ ਨਿਕਲ ਜਾਂਦਾ ਸਾਡਾ ਔਰ ਪਿਕਚਰ ਸ਼ੇਅਰ ਕਰਨ ਦਾ ਟਾਈਮ ਜਿਹੜਾ ਨਹੀਂ ਮਿਲਦਾ ਹੈਗਾ ਜੀ, ਠੀਕ ਹੈ ਜੀ। ਇਸ ਕਰਕੇ ਵੀਡੀਓ ਧਿਆਨ ਨਾਲ ਦੇਖ ਲਿਆ ਕਰੋ, ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਫੈਬਰਿਕ ਬਾਰੇ, ਵਰਕ ਬਾਰੇ, ਸਟਿਚਿੰਗ ਬਾਰੇ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ ਦੱਸਿਆ ਹੁੰਦਾ ਹੈ, ਠੀਕ ਹੈ ਜੀ। ਲਓ ਜੀ, ਕਲਰ ਤੁਸੀਂ ਦੇਖ ਲਓ, ਤੁਹਾਨੂੰ ਇਹ ਵਾਲਾ ਕਲਰ ਪਸੰਦ ਹੈ ਜਾਂ ਤੁਹਾਨੂੰ ਪਹਿਲਾ ਕਲਰ ਜਿਹੜਾ ਦਿਖਾਇਆ ਸੀ ਉਹ ਵਾਲਾ ਪਸੰਦ ਹੈ, ਠੀਕ ਹੈ ਜੀ। ਔਰ ਇਸ ਦੇ ਵਿੱਚ ਅਗਲਾ ਕਲਰ ਰਹੇਗਾ ਇਹ ਵਾਲਾ।
ਥੋੜੇ ਥੋੜੇ ਕਲਰ ਦੀ ਜਿਹੜੀ ਇਹ ਵਾਲੇ ਜਿਹੜੇ ਫਰਕ ਹੈ ਸ਼ੇਡ ਦਾ, ਠੀਕ ਹੈ। ਹੁਣ ਤੁਸੀਂ ਕਲਰ ਕਿੱਦਾਂ ਡਿਸਾਈਡ ਕਰਨਾ? ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਹੀ ਕੋਈ ਕਲਰ ਪਸੰਦ ਹੈ, ਤੁਸੀਂ ਸੇਮ ਕਰਵਾ ਸਕਦੇ ਹੋ, ਠੀਕ ਹੈ। ਅਗਰ ਤੁਹਾਨੂੰ ਇਹ ਵੀ ਕਲਰ ਨਹੀਂ ਪਸੰਦ, ਵੈਸੇ ਤਾਂ ਮੈਨੂੰ ਲੱਗਦਾ ਨਹੀਂ ਕਿ ਇਦਾਂ ਦੀ ਕੋਈ ਗੱਲ ਹੋਏਗੀ ਕਲਰ ਕੰਬੀਨੇਸ਼ਨ ਪਸੰਦ ਨਹੀਂ ਹੋਣਗੇ, ਕਿਉਂਕਿ ਸਾਡੀ ਔਰ ਸਾਡੀਆਂ ਭੈਣਾਂ ਦੀ ਚੁਆਇਸ ਇੰਨੀ ਕੁ ਜ਼ਿਆਦਾ ਪਿਆਰੀ ਹੈ ਜੀ, ਬੜੀ ਸਿੰਪਲ ਸੋਬਰ ਜੀ, ਡੀਸੈਂਟ ਜੀ ਚੁਆਇਸ ਹੈ ਸਭ ਦੀ, ਤੇ ਇਹ ਵੀ ਕਲਰ ਤੁਹਾਨੂੰ ਸਭ ਨੂੰ ਜ਼ਰੂਰ ਪਸੰਦ ਆਉਣਗੇ, ਠੀਕ ਹੈ। ਬਟ ਫਿਰ ਵੀ ਤੁਹਾਡੀ ਕੋਈ ਚੁਆਇਸ ਅਲੱਗ ਹੈ ਕਿ ਕੁਝ ਮੈਂ ਡਿਫਰੈਂਟ ਕਲਰ ਤੇ ਕਰਵਾਉਣਾ ਚਾਹੁੰਦੀ ਹਾਂ, ਆਪਾਂ ਤੁਹਾਨੂੰ ਕਲਰ ਚਾਰਟ ਸੈਂਡ ਕਰਾਂਗੇ ਕਾਟਨ ਦਾ, ਠੀਕ ਹੈ। ਤੁਸੀਂ ਉਹਨਾਂ ਦੇ ਵਿੱਚੋਂ ਡਿਸਾਈਡ ਕਰਕੇ ਆਪਣੇ ਲਈ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਵੀ ਸੇਮ ਬਣਿਆ ਹੋਇਆ ਜੀ, ਅੱਛੀ ਕੁਆਲਿਟੀ ਦੀ ਆਪਾਂ ਕਾਟਨ ਲਗਾਈ ਹੋਈ ਹੈ, ਠੀਕ ਹੈ ਜੀ। ਕੋਈ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਸਿਰਫ ਕਲਰ ਡਿਸਾਈਡ ਕਰਨਾ ਹੈ। ਅੱਛੀ ਵਾਲੀ ਕਾਟਨ ਦੇ ਉੱਪਰ ਤੁਹਾਨੂੰ ਆਪਾਂ ਜਿਹੜਾ ਸੂਟ ਹੈ ਉਹ ਰੈਡੀ ਕਰਕੇ ਦਵਾਂਗੇ। ਲਓ ਜੀ, ਅਗਲਾ ਕਲਰ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ। ਇਹ ਆਪਾਂ ਇਸ ਤਰ੍ਹਾਂ ਪੀਚ ਪਿੰਕ ਦੀ ਅਗਰ ਮੈਂ ਗੱਲ ਕਰਾਂ ਤਾਂ ਪੀਚ ਪਿੰਕ ਦੇ ਉੱਪਰ ਆਪਾਂ ਨੇ ਕੀਤਾ ਹੋਇਆ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਆਪਾਂ ਜਿਹੜਾ ਥ੍ਰੈਡ ਐਡ ਕੀਤਾ ਉਹ ਆਪਾਂ ਮਜੰਟਾ ਕਲਰ ਦਾ ਕੀਤਾ ਹੋਇਆ ਜੀ। ਬਹੁਤ ਪਿਆਰਾ ਪੀਸ ਬਣਿਆ ਹੋਇਆ ਜੀ, ਬਹੁਤ ਸੋਹਣੇ ਤੁਹਾਡੇ ਸਿੰਪਲ ਸੋਬਰ ਜੇ ਪਾਰਟੀ ਵੇਅਰ ਸੂਟ ਬਣ ਜਾਣਗੇ। ਤੁਸੀਂ ਛੋਟੇ-ਮੋਟੇ ਫੰਕਸ਼ਨ ਤੇ ਈਜ਼ੀਲੀ ਜਿਹੜਾ ਵੇਅਰ ਕਰਕੇ ਜਾ ਸਕਦੇ ਹੋ, ਕਿਉਂਕਿ ਕਿੱਦਾਂ ਹੁੰਦਾ ਕਿ ਗਰਮੀ ਦੇ ਵਿੱਚ ਨਾ ਸਾਨੂੰ ਕੋਈ ਫੰਕਸ਼ਨ ਆ ਜਾਏ ਤਾਂ ਸਾਨੂੰ ਸਾਰੀਆਂ ਭੈਣਾਂ ਨੂੰ ਟੈਨਸ਼ਨ ਇਹ ਪੈ ਜਾਂਦੀ ਕਿ ਆਪਾਂ ਸੂਟ ਕਿਹੜਾ ਪਾ ਕੇ ਜਾਣਾ, ਹਨਾ। ਤੇ ਟੈਨਸ਼ਨ ਤਾਂ ਸਾਨੂੰ ਵੈਸੇ ਹੀ ਰਹਿੰਦੀ ਹੈ, ਤੇ ਜਦੋਂ ਕੋਈ ਫੰਕਸ਼ਨ ਆ ਜਾਏ ਫਿਰ ਟੈਨਸ਼ਨ ਜਿਹੜੀ ਜ਼ਿਆਦਾ ਸਾਡੀ ਵੱਧ ਜਾਂਦੀ। ਇਸ ਕਰਕੇ ਅੱਜ ਤੁਹਾਡੀ ਫਿਰ ਟੈਨਸ਼ਨ ਆਪਾਂ ਨੇ ਖਤਮ ਕਰ ਦਿੱਤੀ ਹੈ। ਬਹੁਤ ਹੀ ਸੋਹਣੀ ਪ੍ਰਾਈਸ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਜਿਹੜੇ ਡਿਜ਼ਾਈਨ ਨੇ ਉਹ ਰੈਡੀ ਕੀਤੇ ਨੇ। ਕੋਈ ਵੀ ਡਿਜ਼ਾਈਨ ਤੁਸੀਂ ਕਰਵਾ ਸਕਦੇ ਹੋ। ਅਗਰ ਇਹ ਡਿਜ਼ਾਈਨ ਨਹੀਂ ਪਸੰਦ ਹੈ, ਕਲਰ ਪਸੰਦ ਹੈ, ਤੁਸੀਂ ਡਿਜ਼ਾਈਨ ਵੀ ਚੇਂਜ ਕਰਵਾ ਸਕਦੇ ਹੋ, ਠੀਕ ਹੈ ਜੀ। ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਵੀ ਪਿਆ, ਤੁਸੀਂ ਸਾਨੂੰ ਉਹ ਵੀ ਸ਼ੇਅਰ ਕਰ ਸਕਦੇ ਹੋ। ਸੇਮ ਹੀ ਡਿਜ਼ਾਈਨ ਆਪਾਂ ਤੁਹਾਨੂੰ ਰੈਡੀ ਕਰਕੇ ਦਵਾਂਗੇ, ਠੀਕ ਹੈ ਜੀ। ਇਹ ਵੀ ਕਾਟਨ ਬਹੁਤ ਹੀ ਵਧੀਆ ਕੁਆਲਿਟੀ ਦੀ ਕਾਟਨ ਆਪਾਂ ਨੇ ਐਡ ਔਨ ਕੀਤੀ ਹੋਈ ਹੈ। ਮੈਂ ਹਮੇਸ਼ਾ ਹੀ ਦੱਸ ਦਿੰਦੀ ਵੀ ਚਾਹੇ ਕਾਟਨ ਦਾ ਸੂਟ ਹੋਵੇ, ਚਾਹੇ ਪ੍ਰਿੰਟ ਸੂਟ ਹੋਣ, ਚਾਹੇ ਮਸ਼ੀਨ ਵਰਕ ਵਾਲੇ ਹੋਣ, ਚਾਹੇ ਹੈਂਡ ਐਮਬ੍ਰੋਇਡਰੀ ਵਾਲੇ ਹੋਣ, ਠੀਕ ਹੈ ਜੀ, ਫੈਬਰਿਕ ਕਿਸੇ ਦੇ ਵਿੱਚ ਵੀ ਅਸੀਂ ਹਲਕੀ ਕੁਆਲਿਟੀ ਦਾ ਨਹੀਂ ਇਸਤੇਮਾਲ ਕਰਦੇ। ਅਸੀਂ ਚਾਰ ਸੂਟ ਮਹੀਨੇ ਦੇ ਵਿੱਚ ਘੱਟ ਬਣਾ ਲਾਂਗੇ, ਬਟ ਫੈਬਰਿਕ ਜਿਹੜਾ ਹਮੇਸ਼ਾ ਹੀ ਅੱਛੀ ਕੁਆਲਿਟੀ ਦਾ ਲਗਾਉਂਦੇ ਆ, ਠੀਕ ਹੈ ਜੀ। ਕਿਉਂਕਿ ਜੇਕਰ ਅੱਛੀ ਕੁਆਲਿਟੀ ਦਾ ਫੈਬਰਿਕ ਤੁਹਾਨੂੰ ਦਵਾਂਗੇ, ਅੱਛੀ ਕੁਆਲਿਟੀ ਤੁਹਾਨੂੰ ਦਵਾਂਗੇ, ਤਾਂ ਤੁਸੀਂ ਹਮੇਸ਼ਾ ਹੀ ਸਾਡੇ ਨਾਲ ਜੁੜੇ ਰਹੋਗੇ, ਠੀਕ ਹੈ ਜੀ। ਕਿਉਂਕਿ ਕੰਮ ਆਪਾਂ ਲੌਂਗ ਟਾਈਮ ਕਰਨਾ, ਇੱਕ ਦਿਨ ਦਾ ਤਾਂ ਕੰਮ ਹੈ ਨਹੀਂ ਸਾਡਾ ਇਹ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਇਹਦੀ ਬਾਹਾਂ ਦੇ ਉੱਪਰ ਕੰਮ ਰਹੇਗਾ, ਸੇਮ ਹੀ ਡਿਜ਼ਾਈਨ ਬਣਿਆ ਹੋਇਆ, ਸਿਰਫ ਤੁਹਾਡੇ ਨਾਲ ਕਲਰ ਜਿਹੜੇ ਸ਼ੇਅਰ ਕਰਨੇ ਸੀ। ਤੇ ਇਸ ਦੇ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ, ਮੈਂ ਤੁਹਾਨੂੰ ਇੱਕ ਦੁਪੱਟਾ ਦਿਖਾ ਵੀ ਦਿੰਨੀ ਆ, ਕਿਉਂਕਿ ਕੁਝ ਆਈਡੀਆ ਤੁਹਾਨੂੰ ਮਿਲ ਜਾਏਗਾ ਵੀ ਤੁਸੀਂ ਕਿਸ ਤਰ੍ਹਾਂ ਦੇ ਦੁਪੱਟੇ ਜਿਹੜੇ ਰੈਡੀ ਕਰਵਾ ਸਕਦੇ ਹੋ। ਦੇਖੋ ਜੀ, ਆਪਾਂ ਇੱਥੇ ਦੁਪੱਟਾ ਰੱਖਿਆ ਹੋਇਆ ਟੈਬੀ ਕਾਟਨ ਦਾ। ਅਗਰ ਤੁਸੀਂ ਕਾਟਨ ਟੱਚ ਵਿੱਚ ਕਰਵਾਓਗੇ ਤਾਂ ਤੁਸੀਂ ਕਾਟਨ ਟੱਚ ਵਿੱਚ ਦੁਪੱਟਾ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਬਟ ਫਿਰ ਵੀ ਕੁਝ ਭੈਣਾਂ ਦੀ ਚੁਆਇਸ ਹੁੰਦੀ ਕਿ ਅਸੀਂ ਕਮਲ ਦਾ ਦੁਪੱਟਾ ਹੀ ਐਡ ਔਨ ਕਰਵਾਉਣਾ, ਤਾਂ ਤੁਸੀਂ ਕਮਲ ਦਾ ਕਰਵਾ ਸਕਦੇ ਹੋ, ਠੀਕ ਹੈ ਜੀ। ਉਹਦੇ ਨਾਲ ਤੁਹਾਡੀ ਪ੍ਰਾਈਸ ਵੀ ਬਚ ਜਾਏਗੀ।
ਬਟ ਮੈਂ ਤੁਹਾਨੂੰ ਜਿਹੜੀ ਪ੍ਰਾਈਸ ਦਊਂਗੀ, ਠੀਕ ਹੈ, ਦੁਪੱਟੇ ਦੀ ਪ੍ਰਾਈਸ ਅਲੱਗ ਤੋਂ। ਤੁਹਾਨੂੰ ਮੈਂ ਕਹਿ ਤਾ ਕਿ ਅਰਾਊਂਡ 850 ਰੁਪਏ ਦਾ ਦੁਪੱਟਾ ਰੈਡੀ ਹੋਏਗਾ ਵਿਦਨ ਟਾਈ ਐਂਡ ਡਾਈ, ਠੀਕ ਹੈ ਜੀ। ਔਰ ਅੱਛੀ ਕੁਆਲਿਟੀ ਦੇ ਕਲਰ ਹੋਣਗੇ, ਕੋਈ ਤੁਹਾਡੇ ਕਲਰ ਵਾਸ਼ ਕਰਨ ਤੋਂ ਬਾਅਦ ਦੁਪੱਟੇ ਦੇ ਕਲਰ ਖਰਾਬ ਨਹੀਂ ਹੋਣਗੇ, ਠੀਕ ਹੈ। ਬਟ ਫਿਰ ਵੀ ਅਗਰ ਤੁਸੀਂ ਦੁਪੱਟਾ ਵਾਸ਼ ਕਰਕੇ ਧੁੱਪ ਦੇ ਵਿੱਚ ਸੁਕਾਉਂਦੇ ਹੋ, ਫਿਰ ਸਾਡੀ ਕੋਈ ਗਾਰੰਟੀ ਨਹੀਂ ਹੈਗੀ, ਠੀਕ ਹੈ ਜੀ। ਤੇ ਇਸ ਕਰਕੇ ਹੈਂਡ ਵਾਸ਼ ਕਰਕੇ ਦੁਪੱਟੇ ਨੂੰ ਛਾਂ ਦੇ ਵਿੱਚ ਸੁਕਾਓ ਤੇ ਬਹੁਤ ਸੋਹਣੇ ਕਲਰ ਤੁਹਾਡੇ ਜਿਹੜੇ ਨੇ ਲੌਂਗ ਟਾਈਮ ਚੱਲਣਗੇ, ਠੀਕ ਹੈ ਜੀ। ਕਿਉਂਕਿ ਕੈਮੀਕਲ ਡਾਈ ਕੀਤੀ ਹੁੰਦੀ ਹੈ, ਕੋਈ ਇਹ ਨਹੀਂ ਹੈਗਾ ਕਿ ਹਲਕੀ ਫੁਲਕੀ, ਜਿਵੇਂ ਮਾਰਕੀਟ ਵਿੱਚ ਕਾਫੀ ਸਾਨੂੰ ਕਹਿ ਦਿੰਦੇ ਨੇ ਵੀ ਅਸੀਂ 100 ਰੁਪਏ ਦਾ ਦੁਪੱਟਾ ਟਾਈ ਐਂਡ ਡਾਈ ਕਰਵਾ ਲਿਆ। ਦੇਖੋ ਜੀ, ਹੋ ਜਾਂਦਾ, ਬਟ ਉਹਦੀ ਕੋਈ ਲਾਈਫ ਨਹੀਂ ਹੁੰਦੀ ਹੈਗੀ, ਠੀਕ ਹੈ। ਇਸ ਕਰਕੇ ਅਸੀਂ ਹਮੇਸ਼ਾ ਹੀ ਅੱਛੀ ਕੁਆਲਿਟੀ ਦਾ ਕੰਮ ਦੇ ਰਹੇ ਹਾਂ ਤੁਹਾਨੂੰ, ਅੱਛੀ ਕੁਆਲਿਟੀ ਦੀ ਟਾਈ ਐਂਡ ਡਾਈ ਦੇ ਰਹੇ ਹਾਂ, ਅੱਛੀ ਕੁਆਲਿਟੀ ਦੀ ਜਿਹੜੀ ਫੈਬਰਿਕ ਤੁਹਾਨੂੰ ਦੇ ਰਹੇ ਹਾਂ। ਔਰ ਵਰਕ ਤੁਸੀਂ ਦੇਖ ਹੀ ਰਹੇ ਹੋ, ਠੀਕ ਹੈ ਜੀ। ਵਰਕ ਦੇ ਵਿੱਚ, ਫੈਬਰਿਕ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਕਮੀ ਪੇਸ਼ੀ ਜਿਹੜੀ ਨਹੀਂ ਮਿਲੇਗੀ। ਇਹਦੇ ਵਿੱਚ ਮੈਂ ਤੁਹਾਨੂੰ ਸਾਰੇ ਕਲਰ ਦਿਖਾ ਦਿੱਤੇ ਨੇ, ਜਿੰਨੇ ਵੀ ਆਪਣੇ ਕਲਰ ਰੈਡੀ ਹੋਏ ਨੇ। ਹੁਣ ਆਪਣੇ ਜਿਹੜੇ ਕੁਝ ਨਵੇਂ ਪੀਸ ਰੈਡੀ ਹੋਏ ਨੇ, ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਬਾਂਧਨੀ ਦਾ ਅੱਜਕੱਲ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਔਰ ਭੈਣਾਂ ਕਾਫੀ ਕਨਫਿਊਜ਼ ਨੇ ਕਿ ਬਾਂਧਨੀ 'ਚ ਕੀ ਬਣਵਾਈਏ। ਤੇ ਜਿਹੜੀਆਂ ਭੈਣਾਂ ਮੇਰਾ ਵਲੌਗਿੰਗ ਵਾਲਾ ਚੈਨਲ ਵੀ ਦੇਖਦੀਆਂ ਨੇ ਔਰ ਨਾਲ ਹੀ ਮੇਰਾ ਬੁਟੀਕ ਵਾਲਾ ਚੈਨਲ ਦੇਖਦੀਆਂ ਨੇ, ਉਹਨਾਂ ਭੈਣਾਂ ਨੂੰ ਪਤਾ ਹੈ ਕਿ ਮੈਂ ਆਪਣਾ ਮਾਊਸ ਕਲਰ ਤੇ ਰੈਡੀ ਕੀਤਾ ਸੀ, ਮਹਿਰੂਨ ਕਲਰ ਦਾ ਰੈੱਡ ਕਲਰ ਦਾ ਥ੍ਰੈਡ ਲਗਾ ਕੇ, ਠੀਕ ਹੈ। ਬਟ ਆਪਾਂ ਨੇ ਇਹ ਭੈਣ ਦੀ ਚੁਆਇਸ ਸੀ ਵੀ ਮੈਂ ਇਹ ਵਾਲਾ ਕਲਰ ਕਰਨਾ ਚਾਹੁੰਦੀ ਆ। ਇਹਦੇ ਨਾਲ ਆਪਾਂ ਜਿਹੜਾ ਜਿਹੜਾ ਕਲਰ ਹੈ ਉਹ ਚੇਂਜ ਕਰ ਦਿੱਤਾ ਥ੍ਰੈਡ ਦਾ, ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਵੀ ਕਰਵਾ ਸਕਦੇ ਹੋ, ਠੀਕ ਹੈ, ਤੇ ਤੁਸੀਂ ਮਾਊਸ ਕਲਰ ਦੇ ਉੱਪਰ ਰੈੱਡ ਕੰਬੀਨੇਸ਼ਨ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਔਰ ਇਹ ਜਿਹੜਾ ਫੈਬਰਿਕ ਰਹੇਗਾ, ਪਿਓਰ ਔਰਗੈਂਜ਼ਾ ਰਹੇਗੀ, ਠੀਕ ਹੈ ਜੀ। ਸੌਫਟ ਵਾਲੀ ਔਰਗੈਂਜ਼ਾ, ਲਾਈਟ weight ਹੈ, ਤੁਸੀਂ ਆਰਾਮ ਨਾਲ ਗਰਮੀ ਦੇ ਮੌਸਮ 'ਚ ਵੀ ਵੇਅਰ ਕਰ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਲਾਈਟ weight ਹੈ, ਕੋਈ ਹੈਵੀ ਸਟੱਫ ਨਹੀਂ ਹੈਗਾ। ਅਗਰ ਸੈਮੀ ਹੁੰਦਾ ਤਾਂ ਸੈਮੀ ਦਾ ਜਿਹੜਾ ਫਰਕ ਪੈ ਜਾਣਾ ਸੀ, ਠੀਕ ਹੈ ਜੀ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ, ਠੀਕ ਹੈ। ਔਰ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਦੋ ਫਲਾਵਰ ਰਹਿਣਗੇ ਔਰ ਨਾਲ ਹੀ ਆਪਣੇ ਚੈਸਟ ਦੇ ਉੱਪਰ, ਨੈਕ ਦੇ ਉੱਪਰ ਜਿਹੜੇ ਦੋ ਫਲਾਵਰ ਉਹ ਰਹਿਣਗੇ, ਠੀਕ ਹੈ ਜੀ। ਔਰ ਇਹਦੇ ਨਾਲ ਆਪਾਂ ਜਿਹੜਾ ਬਣਾਇਆ ਹੋਇਆ ਉਹ ਟਰਾਊਜ਼ਰ ਬਣਾਇਆ ਹੋਇਆ। ਤੁਸੀਂ ਅਗਰ ਸਲਵਾਰ ਲਾਈਕ ਕਰਦੇ, ਸਲਵਾਰ ਕਰਵਾ ਸਕਦੇ ਹੋ, ਠੀਕ ਹੈ। ਟਰਾਊਜ਼ਰ ਲਾਈਕ ਕਰਦੇ, ਤੁਸੀਂ ਟਰਾਊਜ਼ਰ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਜਿਹੜਾ ਜਿਹੜਾ ਡਿਜ਼ਾਈਨ ਪਸੰਦ ਆਈ ਜਾ ਰਿਹਾ, ਫਟਾਫਟ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਤੁਸੀਂ ਮੈਸੇਜ ਕਰਕੇ ਆਪਣਾ ਆਰਡਰ ਜਿਹੜਾ ਸਾਨੂੰ ਦੇ ਸਕਦੇ ਹੋ। ਲਓ ਜੀ, ਇੱਕ ਕਲਰ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ, ਕਿਉਂਕਿ ਦੇਖੋ ਕਾਟਨ ਦੇ ਵਿੱਚ ਸ਼ੇਡ ਚੇਂਜ ਹੋ ਜਾਂਦੀ ਹੈ ਕਈ ਵਾਰ, ਹਨਾ। ਜਿੱਦਾਂ ਹੁਣ ਇਹ ਵਾਲੀ ਕਾਟਨ ਹੈ, ਥੋੜਾ ਜਿਹਾ ਹਲਕਾ ਜਿਹਾ ਕਲਰ ਦਾ ਚੇਂਜ ਹੋ ਗਿਆ, ਠੀਕ ਹੈ। ਬਾਕੀ ਕਲਰ ਜਿਹੜਾ ਉਹ ਮਹਿਰੂਨ ਹੀ ਰਹੇਗਾ। ਇਸ ਦਾ ਵੀ ਵੀ ਨੈਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸਿੰਗਲ ਥ੍ਰੈਡ ਲਗਾ ਕੇ ਆਪਾਂ ਇਹ ਕੰਮ ਜਿਹੜਾ ਕੀਤਾ ਹੋਇਆ ਔਰ ਇਸ ਤਰ੍ਹਾਂ ਹੀ ਘੇਰੇ ਦੇ ਉੱਪਰ, ਚਾਕਾਂ ਦੇ ਉੱਪਰ, ਠੀਕ ਹੈ। ਔਰ ਬਹੁਤ ਹੀ ਚੈੱਕ ਪਿਆਰੀ ਜੀ ਕਾਟਨ ਹੈ, ਚੈੱਕ ਦੇ ਵਿੱਚ ਆਪਾਂ ਨੇ ਵਾਲਾ ਫੈਬਰਿਕ ਜਿਹੜਾ ਲਗਾਇਆ ਹੋਇਆ। ਅਗਰ ਤੁਸੀਂ ਚੈੱਕ ਵਗੈਰਾ, ਲਾਈਨਿੰਗ ਵਗੈਰਾ ਲਾਈਕ ਕਰਦੇ ਹੋ ਤੇ ਅੱਜ ਕੱਲ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਜੀ ਇਹ ਵਾਲਾ ਫੈਬਰਿਕ ਚੈੱਕ ਵਾਲਾ, ਠੀਕ ਹੈ। ਔਰ ਤੁਹਾਨੂੰ ਆਪਾਂ ਕਲਰ ਚਾਰਟ ਸੈਂਡ ਕਰ ਦਾਂਗੇ, ਤੁਸੀਂ ਕਲਰ ਚੁਆਇਸ ਕਰਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ ਇਸ ਤਰ੍ਹਾਂ। ਔਰ ਇਸ ਤਰ੍ਹਾਂ ਹੈਵੀ ਕੰਮ ਰਹੇਗਾ ਆਪਣੀਆਂ ਬਾਹਾਂ ਦੇ ਉੱਪਰ, ਠੀਕ ਹੈ ਜੀ। ਔਰ ਇਹਦੇ ਨਾਲ ਦੁਪੱਟਾ ਵੀ ਆਪਾਂ ਟਾਈ ਐਂਡ ਡਾਈ ਦਾ ਬਣਾਵਾਂਗੇ, ਠੀਕ ਹੈ। ਜਿੱਦਾਂ ਮਹਿਰੂਨ ਬੇਸ ਰੱਖ ਕੇ ਔਰ ਇਸ ਦੇ ਆਪੋਜ਼ਿਟ ਆਪਾਂ ਜਿਹੜਾ ਕਲਰ ਲਗਾਇਆ ਹੋਇਆ ਸਕਿਨ ਕਲਰ, ਉਹਦਾ ਵਿੱਚ ਕੁਝ ਸ਼ੇਡ ਦੇ ਕੇ ਆਪਾਂ ਦੁਪੱਟਾ ਜਿਹੜਾ ਰੈਡੀ ਕਰਾਂਗੇ, ਠੀਕ ਹੈ ਜੀ।
ਤੇ ਲੋ ਜੀ, ਅੱਜ ਵਾਲੇ ਆਪਾਂ ਤੁਹਾਨੂੰ ਜਿੰਨੇ ਵੀ ਡਿਜ਼ਾਈਨ ਦਿਖਾਏ ਨੇ, ਬਹੁਤ ਹੀ ਪਿਆਰੇ ਨੇ, ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਅਗਰ ਕੋਈ ਵੀ ਤੁਹਾਨੂੰ ਡਿਜ਼ਾਈਨ ਇਦਾਂ ਲੱਗਦਾ ਕਿ ਸਾਨੂੰ ਆਹ ਨਹੀਂ ਪਸੰਦ ਆਇਆ, ਤੇ ਉਹ ਵੀ ਜ਼ਰੂਰ ਦੱਸਿਓ, ਠੀਕ ਹੈ ਜੀ? ਕਿਉਂਕਿ ਆਪਾਂ ਵੀਡੀਓ ਇਸੇ ਲਈ ਬਣਾਉਂਦੇ ਆ ਕਿ ਸਾਡੀਆਂ ਭੈਣਾਂ ਨੂੰ ਕੀ ਪਸੰਦ ਹੈ, ਕੀ ਨਹੀਂ ਪਸੰਦ, ਸਾਨੂੰ ਉਹਨਾਂ ਦੀ ਪਸੰਦ ਜਿਹੜੀ ਪਤਾ ਲੱਗ ਸਕੇ, ਠੀਕ ਹੈ ਜੀ? ਤੇ ਉਮੀਦ ਕਰਦੇ ਆ ਕਿ ਅੱਜ ਵਾਲੀ ਕਲੈਕਸ਼ਨ ਵੀ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।